ਪਿੰਡ ਦੇ ਵਿੱਚ ਜ਼ਰੂਰ ਹੁੰਦੇ ਆ ਜੀ। ਜੇ ਕੋਈ ਸ਼ੂਟਿੰਗ ਹੋਵੇ ਜਾਂ ਪ੍ਰੋਗਰਾਮ ਹੋਵੇ, ਉਹ ਉਹ ਅਲੱਗ ਰਹੇ। ਤੇ ਪਿੰਡਾਂ ਨਾਲ ਜੁੜਿਆ ਹੋਣ ਕਰਕੇ ਮੈਨੂੰ ਬਹੁਤ ਕੁਝ ਸਮੱਸਿਆਵਾਂ ਦਾ ਵੀ ਪਤਾ ਹੈ, ਆਪਣੇ ਸੱਭਿਆਚਾਰ ਦਾ ਵੀ ਪਤਾ ਹੈ, ਆਪਣੇ ਭਾਈਚਾਰੇ ਦਾ ਵੀ ਪਤਾ ਹੈ, ਕਿਉਂਕਿ ਸ਼ਹਿਰ 'ਚ ਰਹਿੰਦੇ ਹਾਂ, ਨਾ ਤਾਂ ਸਾਨੂੰ ਇਹ ਪਤਾ ਸਾਡੀ ਛੱਤ ਥੱਲੇ ਕੌਣ ਰਹਿੰਦਾ, ਨਾ ਸਾਨੂੰ ਇਹ ਪਤਾ ਹੁੰਦਾ ਛੱਤ ਦੇ ਉੱਤੇ ਕੌਣ ਰਹਿੰਦਾ। ਸਾਨੂੰ ਆਪਣੇ ਪਤਾ ਹੁੰਦਾ। ਪਿੰਡਾਂ ਦੇ ਵਿੱਚ ਕੀ ਹੁੰਦਾ, ਸਾਨੂੰ ਪਿੰਡ ਦੇ ਹਰ ਇੱਕ ਬੰਦੇ ਦਾ ਪਤਾ ਹੁੰਦਾ ਵੀ ਫਲਾਣਾ ਕਿੱਥੇ ਵਿਆਹਿਆ ਹੋਇਆ, ਫਲਾਣੇ ਦੇ ਨਾਨਕੇ ਕਿੱਥੇ ਨੇ, ਫਲਾਣੇ ਦਾ ਮਾਮੇ ਦਾ ਨਾਂ ਕੀ ਹੈ, ਫਲਾਣੇ ਦੇ ਫੁੱਫੜ ਦਾ ਨਾਂ ਕੀ ਹੈ। ਇਹ ਹੈ ਸਾਡੀ ਭਾਈਚਾਰਕ ਸਾਂਝ। ਸੋ ਜੋ ਵੀ ਤੁਸੀਂ ਆਹ ਮੰਗਾਂ ਰੱਖੀਆਂ ਵੀ ਮੈਂ ਮੈਂ ਕਿਹੜਾ ਪੱਲਿਓਂ ਦੇਣੀਆਂ ਨੇ, ਮੈਂ ਤਾਂ ਸਿਰਫ ਮੂੰਹ ਹਿਲਾਉਣਾ ਤੇ ਉਹਦੇ ਨਾਲ ਹੋ ਜਾਣੇ। ਬਾਕੀ ਮਾਨ ਸਾਹਿਬ, ਮੈਨੂੰ ਇਹ ਇਸ ਗੱਲ ਦਾ ਫਾਇਦਾ ਕਿ ਜਿਹੜਾ ਸੈਂਟਰ ਦੇ ਵਿੱਚੋਂ ਕੁਝ ਆਊਗਾ ਫੰਡ, ਉਹ ਤਾਂ ਆਊਗਾ ਹੀ ਆਊਗਾ। ਬਾਕੀ ਜਿਹੜਾ ਪੰਜਾਬ ਗਵਰਨਮੈਂਟ ਹੈ ਤੇ ਸਾਡੀ ਆਪਣੀ ਗਵਰਨਮੈਂਟ ਹੈ, ਇੱਥੇ ਵੀ ਜਿਹੜਾ ਵੀ ਤੁਸੀਂ ਕੋਈ ਵੀ ਕੰਮ ਹੋਵੇ, ਤੁਸੀਂ ਜੇ ਇੱਥੇ ਸੰਧਵਾਂ ਸਾਹਿਬ ਨਹੀਂ ਵੀ ਹੈਗੇ ਇੱਥੇ, ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਸਕਦੇ ਹੋ, ਕਿਸੇ ਵੀ ਮੇਰੇ ਟੀਮ ਦੇ ਬੰਦੇ ਨੂੰ ਕਰ ਸਕਦੇ ਹੋ। ਆਪਾਂ ਤੁਹਾਡੀ ਗੱਲ ਉੱਥੇ ਪਹੁੰਚਾਵਾਂਗੇ ਵੀ ਤੇ ਉਹ ਕੰਮ ਕਰਾਵਾਂਗੇ।
ਨੰਬਰ ਦੇ ਦਿਓ ਤੁਹਾਡਾ, ਨੰਬਰ ਦੇ ਦਿਓ,
ਨੰਬਰ ਆ ਖੜਾ ਪਿੱਛੇ ਮੁੰਡਾ,
ਬੋਲ ਦਿਓ ਨੰਬਰ।
ਚੁਰਾਨਵੇਂ ਇੱਕ ਸੌ ਸਤੱਤਰ ਸਤਾਰਾਂ ਇੱਕ ਸੌ ਗਿਆਰਾਂ,
ਚੁਰਾਨਵੇਂ ਇੱਕ ਸੌ ਸਤੱਤਰ ਸਤਾਰਾਂ ਇੱਕ ਸੌ ਗਿਆਰਾਂ। ਕੀ ਨਾਮ ਹੈ ਮੁੰਡੇ ਦਾ?
ਸਤਿੰਦਰ ਢਿੱਲੋਂ।
ਸਿਕੰਦਰ ਢਿੱਲੋਂ, ਸਤਿੰਦਰ ਸਿੰਘ ਢਿੱਲੋਂ।
ਸਤਿੰਦਰ ਸਤਿੰਦਰ ਹਾਂਜੀ।
ਪੰਜਾਬ ਕਿੱਥੇ ਜਾ ਰਿਹਾ? ਸਾਡਾ ਨੌਜਵਾਨ ਪ੍ਰਵਾਸ ਕਰ ਰਿਹਾ ਹੈ, ਬਹੁਤ ਬੁਰਾ ਹਾਲ ਹੈ ਮਹਿੰਗਾਈ ਦਾ, ਰੁਜ਼ਗਾਰ ਦਾ, ਪੰਜਾਬ ਦੇ ਪਾਣੀਆਂ ਦਾ, ਸਾਡੇ ਅਸ਼ੁੱਧ ਪਾਣੀ ਹੋ ਰਿਹਾ ਧਰਤੀ ਹੇਠਲਾ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ। ਇਹਨਾਂ ਚੋਣਾਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਹੈ।
ਨਹੀਂ, ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਕਰਦਾ ਹੀ ਪਾਣੀਆਂ ਦੀ ਗੱਲ ਆ ਜੀ ਹਮੇਸ਼ਾ। ਮੇਰੇ ਸਾਰੇ ਭਾਸ਼ਣ ਦੇਖ ਲਓ ਤੁਸੀਂ ਵੀ ਉਹਦੇ 'ਚ ਪਾਣੀ ਦੀ ਗੱਲ ਜ਼ਰੂਰ ਹੋਊ, ਬਾਕੀ ਭਾਵੇਂ ਭੁੱਲ ਜਾਵਾਂ, ਕਿਉਂਕਿ ਮੇਨ ਮੁੱਦਾ ਹੀ ਸਾਡਾ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ, ਪਾਣੀ ਖਤਮ ਹੋ ਰਿਹਾ। ਤੇ ਵੱਧ ਤੋਂ ਵੱਧ ਮੈਂ ਤਾਂ ਮੈਂ ਦੱਸਦਾ ਜੀ ਤੁਹਾਨੂੰ ਕਿ ਮੈਂ ਜਦੋਂ ਦਰਖਤ ਲਾਉਣ ਦਾ ਕੰਮ ਸ਼ੁਰੂ ਕੀਤਾ ਸੀ, ਸਾਰੇ ਕਹਿੰਦੇ ਆ ਵੀ ਲੋਕ ਕਹਿਣਾ ਤਾਂ ਬੜਾ ਸੌਖਾ, ਕਰਨਾ ਬਹੁਤ ਔਖਾ ਹੈ। ਬਾਈ ਇੱਧਰੋਂ ਕਰ ਲੈ, ਕਰਨਾ ਬਹੁਤ ਔਖਾ ਹੈ। ਫਿਰ ਮੈਂ ਆਪਣੀ ਨਾਂ ਤੇ ਲਾ ਦੋ, ਚਾਹੇ ਇੱਕ ਕਿਆਰਾ ਲਾ ਦੋ। ਤੇ ਹੁਣ ਜਿਹੜਾ ਕੰਮ ਹੈ ਜਿਹੜਾ ਮੈਂ ਪਾਣੀ ਦਾ ਦੱਸਦਾ, ਤੁਸੀਂ ਸਾਰੇ ਬੈਠੇ ਹੋ, ਸਾਰੇ ਮੇਰੇ ਤੋਂ ਸਿਆਣੇ ਹੋ, ਜੇ ਇਹ ਗੱਲ ਕਰਨੀ ਤਾਂ ਆਪਾਂ ਆਪਣੇ ਤੋਂ ਸ਼ੁਰੂ ਕਰੀਏ ਸਾਰੀ ਗੱਲ। ਮੈਂ ਆਪਣੇ ਖੇਤ ਦੇ ਵਿੱਚ ਇੱਕ ਟੋਭਾ ਬਣਾਉਣ ਲੱਗਿਆ ਜੀ ਹੁਣ, ਛੋਟਾ ਜਿਹਾ ਕਨਾਲ ਦੋ ਕਨਾਲ ਦਾ, ਉਹ ਜਿੱਥੇ ਮੀਂਹ ਦਾ ਪਾਣੀ ਉਹਦੇ 'ਚ ਸਟੋਰ ਕੀਤਾ ਜਾਊ, ਜਾਂ ਜਿਹੜਾ ਸਾਡਾ ਨਹਿਰ ਦਾ ਫਾਲਤੂ ਪਾਣੀ ਹੋਊਗਾ ਉਹ ਉਹਦੇ 'ਚ ਸਟੋਰ ਕੀਤਾ ਜਾਊ। ਜੇ ਆਪਾਂ ਸਾਰੇ ਥੋੜਾ ਥੋੜਾ ਕਰਕੇ ਉਹ ਕਰੀਏ ਤਾਂ ਸਾਰੇ ਹੰਬਲਾ ਮਾਰੀਏ, ਇਕੱਲੀਆਂ ਸਰਕਾਰਾਂ ਵੀ ਨਹੀਂ ਕਰ ਸਕਦੀਆਂ ਹੁੰਦੀਆਂ ਕੁਝ, ਸਾਨੂੰ ਆਪ ਵੀ ਜ਼ਿੰਮੇਵਾਰ ਬਣਨਾ ਪੈਣਾ। ਤੇ ਤੇ ਉਹ ਆਪਾਂ ਸਾਰੇ ਆਪਣੇ ਆਪਣੇ ਜਿੰਨੀ ਕੁ ਵੀ ਆਪਦੀ ਹੈਸੀਅਤ ਹੈ, ਜਾਂ ਜਿਹਦੇ ਕੋਲੇ ਜ਼ਮੀਨ ਨਹੀਂ ਉਹ ਕਿਸੇ ਨੂੰ ਉਤਸ਼ਾਹਤ ਕਰ ਸਕਦਾ ਵੀ ਆਪਾਂ ਆਹ ਕਰੀਏ। ਬਥੇਰੇ ਆਪਣੇ ਮਿੱਤਰ ਨੇ ਜਿਹਦੇ ਕੋਲੇ ਵੀਹ ਪੱਚੀ ਕਿੱਲੇ ਆ, ਕਿ ਉਹ ਇੱਕ ਕਨਾਲ ਜਗ੍ਹਾ ਪਾਣੀ ਦੇ ਲਈ ਨਹੀਂ ਰੱਖ ਸਕਦਾ ਜਾਂ ਇੱਕ ਕਿਆਰਾ ਦਰਖਤਾਂ ਲਈ ਨਹੀਂ ਰੱਖ ਸਕਦਾ? ਸੋ ਆਪਾਂ ਨੂੰ ਸਾਰਿਆਂ ਨੂੰ ਅਵੇਅਰ ਹੋਣਾ ਪੈਣਾ। ਤੇ ਮੈਂ ਤੁਹਾਡੇ ਨਾਲ, ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਮੈਂ ਇੱਥੇ ਹੀ ਆ, ਇੱਥੇ ਰਹੂੰਗਾ। ਸਾਡੇ ਸਾਰੇ ਮੇਰੇ ਦੋਸਤ ਮਿੱਤਰ, ਮੇਰਾ ਸਰਕਲ ਸਾਰਾ ਇੱਥੇ ਦਾ। ਤੇ ਜੇ ਤੁਸੀਂ ਨਾ ਵੀ ਕਹੋਗੇ, ਮੈਨੂੰ ਹੋਰ ਬਹੁਤ ਕਹਿਣ ਵਾਲੇ ਨੇ ਇਸ ਇਲਾਕੇ ਵਾਸਤੇ। ਤੇ ਮੈਂ ਇੱਥੇ ਪੂਰਾ ਜਿਹੜੀਆਂ ਵੀ ਤੁਹਾਡੀਆਂ ਗੱਲਾਂ ਜੈਨੂਇਨ ਗੱਲਾਂ ਨੇ ਸਾਰੀਆਂ ਸਾਰੀਆਂ ਦੇ ਸਾਰੀਆਂ ਤੇ ਗੌਰ ਕਰਾਂਗੇ ਆਪਾਂ। ਕੱਲੀ ਗੌਰ ਹੀ ਨਹੀਂ ਕਰਨੀ, ਆਪਾਂ ਕਰਵਾ ਕੇ ਰਹਾਂਗੇ।
ਦੋਸਤੋ ਜੀ, ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਨੇ, ਸਾਬਕਾ ਪ੍ਰਧਾਨ ਨੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਰੀਦਕੋਟ ਦੇ, ਸਪੀਕਰ ਸਾਹਿਬ ਦੇ ਛੋਟੇ ਭਰਾ ਨੇ।
ਵਾਹ ਜੀ ਵਾਹ, ਵਾਹ
ਇਹਨਾਂ ਨੂੰ ਮੈਂ ਇੱਕ ਦੋ ਵਾਰੀ ਇਹੋ ਜਿਹੇ ਲੋੜਵੰਦ, ਜਿਹੜੀ ਮੈਂ ਪੱਪੂ ਲੋਰੀਆ ਜੀ ਦੀ ਉਦਾਹਰਨ ਦਿੱਤੀ ਆ, ਉਹ ਲੋੜਵੰਦ ਨੂੰ ਜਦੋਂ ਲੋੜ ਪਈ ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਤੇ ਮੈਂ ਸਾਡੀ ਵੀਜ਼ੇ ਤੇ ਭੇਜਦੇ ਨੇ। ਉਹ ਬੱਚਾ ਆਪਣੇ ਮਾਪਿਆਂ ਤੋਂ ਵਿਛੜਨ ਮੌਕੇ ਮਾਪਿਆਂ ਤੋਂ ਅੱਥਰੂ ਲੁਕਾਉਂਦਾ ਤੇ ਮਾਪੇ ਆਪਦੇ ਬੱਚੇ ਤੋਂ ਅੱਥਰੂ ਲੁਕਾਉਂਦੇ ਨੇ। ਉਹ ਜਹਾਜ਼ 'ਚ ਬਹਿ ਕੇ ਫੁੱਟ ਫੁੱਟ ਰੋਂਦਾ ਤੇ ਮਾਪੇ ਗੱਡੀ 'ਚ ਬਹਿ ਕੇ ਫੁੱਟ ਫੁੱਟ ਰੋਂਦੇ ਨੇ। ਇਹ ਨੌਬਤ ਕਿਉਂ ਆਈ? ਆਪਾਂ ਮੰਨ ਲਈਏ ਵੀ ਪਿਛਲੀਆਂ ਸਰਕਾਰਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ, ਅਸੀਂ ਇਹ ਤੁਹਾਡੇ ਤੋਂ ਆਸ ਕਰਦੇ ਹਾਂ ਬਈ ਇਹੋ ਜਿਹਾ ਰੁਜ਼ਗਾਰ ਇੱਥੇ ਮਿਲੇ ਕਿ ਸਾਡੇ ਬੱਚੇ ਬਾਹਰ ਨਾ ਜਾਣ।
ਵਾਹ ਜੀ ਵਾਹ।
ਬਸ ਇਹੀ ਆਸ ਕਰਾਂਗੇ ਜੀ।
ਨਹੀਂ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਹਾਂਜੀ, ਅੱਛਾ ਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਜਿਵੇਂ ਪਹਿਲਾਂ ਤੁਸੀਂ ਦੱਸ ਹੀ ਦਿੱਤਾ, ਮੈਂ ਕਹਿਣ ਲੱਗਿਆ ਸੀ ਕਿ ਐਦਾਂ ਦਾ ਕਲੱਬ ਮੈਂ ਪਹਿਲੀ ਵਾਰ ਦੇਖਿਆ ਆਪਣੀ ਲਾਈਫ ਦੇ ਵਿੱਚ। ਜਿਹੜਾ ਸਭ ਤੋਂ ਵਧੀਆ ਗੱਲ ਇਹ ਹੈ ਕਿ ਗੁੱਡ ਮਾਰਨਿੰਗ ਕਲੱਬ ਹੈ ਤੇ ਸਾਡੇ ਲੋਕਾਂ ਨੂੰ ਸਵੇਰੇ ਉੱਠਣ ਦੀ ਆਦਤ ਹੀ ਨਹੀਂ ਰਹੀ ਹੁਣ, ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ।
ਵਾਹ ਜੀ
ਮਤਲਬ ਸਿਆਣੇ ਕਹਿੰਦੇ ਵੀ ਜਿਹੜੇ ਨੇ ਸੂਰਜ ਉਗਦਾ ਦੇਖ ਲਿਆ ਤਾਂ ਉਹਦੀ ਜ਼ਿੰਦਗੀ 'ਚ ਕਦੇ ਹਨੇਰਾ ਹੀ ਨਹੀਂ ਹੋ ਸਕਦਾ।
ਵਾਹ ਜੀ ਵਾਹ, ਵਾਹ ਜੀ ਵਾਹ,
ਹੁਣ ਦੇ ਬੱਚੇ, ਮੇਰਾ ਖਿਆਲ ਨਹੀਂ ਆਪਣੇ ਸਾਰਿਆਂ ਦੇ ਬੱਚੇ ਵੀ ਬਹੁਤ ਘੱਟ ਹੋਣਗੇ ਜਿਹੜੇ ਉਗਦਾ ਸੂਰਜ ਦੇਖਦੇ ਹੋਣਗੇ। ਜਿਹੜਾ ਪੌ ਫਟਾਲੇ ਦਾ, ਕਿਸੇ ਨੂੰ ਪੌ ਫਟਾਲੇ ਦਾ ਨਹੀਂ ਪਤਾ ਹੋਣਾ ਵੀ ਪੌ ਫਟਾਲਾ ਕੀ ਹੁੰਦਾ। ਜਿਹੜੀ ਉਹ ਚੀਜ਼ ਦੇਖਣ ਵਾਲੀ ਹੈ, ਕਿਉਂਕਿ ਅਸੀਂ ਮੈਂ ਪਿੰਡ ਨੂੰ ਬਿਲੋਂਗ ਕਰਦਾ। ਮੈਂ ਪਿੰਡ ਦੇ ਵਿੱਚੋਂ ਸਿਰਫ ਸੋਲਾਂ ਸਾਲ ਦੀ ਉਮਰ ਦੇ ਵਿੱਚ ਨਿਕਲ ਗਿਆ ਸੀ, ਪਰ ਪਿੰਡ ਮੇਰੇ ਚੋਂ ਅਜੇ ਤੱਕ ਵੀ ਨਹੀਂ ਨਿਕਲਿਆ, ਕਿਉਂਕਿ ਮੈਂ ਪਿੰਡ ਨਾਲ ਜੁੜਿਆ ਹੋਇਆ ਇੰਨਾ।
ਵਾਹ ਜੀ
ਮੈਂ ਹਰ ਇੱਕ ਦੁੱਖ ਦੇ ਸੁੱਖ ਦੇ ਜਾਂ ਕੋਈ ਵੀ ਆਨੇ ਬਹਾਨੇ ਮੇਰਾ, ਮੈਂ ਚੰਡੀਗੜ੍ਹ ਰਹਿਣਾ, ਪਰ ਮਹੀਨੇ 'ਚ ਘੱਟ ਤੋਂ ਘੱਟ ਚਾਰ ਦਿਨ ਮੇਰੇ ਪਿੰਡ ਦੇ ਵਿੱਚ ਜ਼ਰੂਰ ਹੁੰਦੇ ਆ ਜੀ। ਜੇ ਕੋਈ ਸ਼ੂਟਿੰਗ ਹੋਵੇ ਜਾਂ ਪ੍ਰੋਗਰਾਮ ਹੋਵੇ, ਉਹ ਉਹ ਅਲੱਗ ਰਹੇ। ਤੇ ਪਿੰਡਾਂ ਨਾਲ ਜੁੜਿਆ ਹੋਣ ਕਰਕੇ ਮੈਨੂੰ ਬਹੁਤ ਕੁਝ ਸਮੱਸਿਆਵਾਂ ਦਾ ਵੀ ਪਤਾ ਹੈ, ਆਪਣੇ ਸੱਭਿਆਚਾਰ ਦਾ ਵੀ ਪਤਾ ਹੈ, ਆਪਣੇ ਭਾਈਚਾਰੇ ਦਾ ਵੀ ਪਤਾ ਹੈ, ਕਿਉਂਕਿ ਸ਼ਹਿਰ 'ਚ ਰਹਿੰਦੇ ਆ, ਨਾ ਤਾਂ ਸਾਨੂੰ ਇਹ ਪਤਾ ਸਾਡੀ ਛੱਤ ਥੱਲੇ ਕੌਣ ਰਹਿੰਦਾ, ਨਾ ਸਾਨੂੰ ਇਹ ਪਤਾ ਹੁੰਦਾ ਛੱਤ ਦੇ ਉੱਤੇ ਕੌਣ ਰਹਿੰਦਾ। ਸਾਨੂੰ ਆਪਣੇ ਪਤਾ ਹੁੰਦਾ। ਪਿੰਡਾਂ ਦੇ ਵਿੱਚ ਕੀ ਹੁੰਦਾ, ਸਾਨੂੰ ਪਿੰਡ ਦੇ ਹਰ ਇੱਕ ਬੰਦੇ ਦਾ ਪਤਾ ਹੁੰਦਾ ਵੀ ਫਲਾਣਾ ਕਿੱਥੇ ਵਿਆਹਿਆ ਹੋਇਆ, ਫਲਾਣੇ ਦੇ ਨਾਨਕੇ ਕਿੱਥੇ ਨੇ, ਫਲਾਣੇ ਦਾ ਮਾਮੇ ਦਾ ਨਾਂ ਕੀ ਹੈ, ਫਲਾਣੇ ਦੇ ਫੁੱਫੜ ਦਾ ਨਾਂ ਕੀ ਹੈ। ਇਹ ਹੈ ਸਾਡੀ ਭਾਈਚਾਰਕ ਸਾਂਝ। ਸੋ ਜੋ ਵੀ ਤੁਸੀਂ ਆ ਮੰਗਾਂ ਰੱਖੀਆਂ ਵੀ ਮੈਂ ਮੈਂ ਕਿਹੜਾ ਪੱਲਿਓਂ ਦੇਣੀਆਂ ਨੇ, ਮੈਂ ਤਾਂ ਸਿਰਫ ਮੂੰਹ ਹਿਲਾਉਣਾ ਤੇ ਉਹਦੇ ਨਾਲ ਹੋ ਜਾਣੇ। ਬਾਕੀ ਮਾਨ ਸਾਹਿਬ, ਮੈਨੂੰ ਇਹ ਇਸ ਗੱਲ ਦਾ ਫਾਇਦਾ ਕਿ ਜਿਹੜਾ ਸੈਂਟਰ ਦੇ ਵਿੱਚੋਂ ਕੁਝ ਆਊਗਾ ਫੰਡ, ਉਹ ਤਾਂ ਆਊਗਾ ਹੀ ਆਊਗਾ। ਬਾਕੀ ਜਿਹੜਾ ਪੰਜਾਬ ਗਵਰਨਮੈਂਟ ਇੱਥੇ ਸਾਡੀ ਆਪਣੀ ਗਵਰਨਮੈਂਟ ਹੈ, ਇੱਥੇ ਵੀ ਜਿਹੜਾ ਵੀ ਤੁਸੀਂ ਕੋਈ ਵੀ ਕੰਮ ਹੋਵੇ, ਤੁਸੀਂ ਜੇ ਇੱਥੇ ਸੰਧਵਾਂ ਸਾਹਿਬ ਨਹੀਂ ਵੀ ਹੈਗੇ ਇੱਥੇ, ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਸਕਦੇ ਹੋ, ਕਿਸੇ ਵੀ ਮੇਰੇ ਟੀਮ ਦੇ ਬੰਦੇ ਨੂੰ ਕਰ ਸਕਦੇ ਹੋ। ਆਪਾਂ ਤੁਹਾਡੀ ਗੱਲ ਉੱਥੇ ਪਹੁੰਚਾਵਾਂਗੇ ਵੀ ਤੇ ਉਹ ਕੰਮ ਕਰਾਵਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਨੰਬਰ ਦੇ ਦਿਓ,
ਨੰਬਰ ਆ ਖੜਾ ਪਿੱਛੇ ਮੁੰਡਾ।
ਬੋਲ ਦਿਓ। ਇੱਕ ਦੋ ਗੱਲਾਂ ਨਾ ਜਿਹੜੀਆਂ ਜ਼ਰੂਰੀ ਨੇ। ਮੰਨ ਲਓ ਕਿਸਾਨ ਅੰਦੋਲਨ ਆਇਆ, ਇੱਥੇ ਗੱਲ ਚੱਲੀ, ਉਹ ਕਹਿੰਦੇ ਆ ਨੰਬਰਦਾਰ ਸੁਖਵਿੰਦਰ ਸਿੰਘ ਪੱਪੂ ਨੇ ਕਿਹਾ ਬਈ ਆਪਾਂ ਨੂੰ ਨਾ ਪੈਸੇ ਇਕੱਠੇ ਕਰਕੇ ਉੱਥੇ ਦੇ ਕੇ ਆਉਣੇ ਚਾਹੀਦੇ ਆ, ਤਾਂ ਇਕਵੰਜਾ ਸੌ ਰੁਪਿਆ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਨੇ ਦਿੱਤਾ। ਟੀਕਰੀ ਵੀ ਮੈਂ ਬੋਲ ਕੇ ਆਇਆ ਸਟੇਜ ਤੋਂ ਤੇ ਸਿੰਘੂ ਵੀ ਬੋਲ ਕੇ ਆਇਆ। ਉਹ ਸਾਰੀਆਂ ਰਸੀਦਾਂ ਅੱਜ ਵੀ ਸਾਡੇ ਕੋਲ ਪਈਆਂ ਨੇ। ਉਸ ਪਾਸੇ ਤੁਹਾਨੂੰ ਦਿਖਾਵਾਂਗੇ ਜਿੰਮ ਨੇ ਦੋ ਤਰ੍ਹਾਂ ਦੇ, ਇੱਕ ਲੇਡੀ ਲਈ ਵੱਖਰਾ ਤੇ ਜੈਂਟਸ ਲਈ ਵੱਖਰਾ, ਓਪਨ ਜਿੰਮ ਲੱਗੇ ਹੋਏ ਨੇ। ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਜਿਹੜੇ ਸੇਵਾ ਕਾਰਜ ਕੀਤੇ ਜਾ ਰਹੇ, ਉਹਨਾਂ ਦੀ ਲਿਸਟ ਬਹੁਤ ਲੰਮੀ ਹੈ। ਇੱਥੇ ਸਾਰੇ ਇਕੱਠੇ ਹੁੰਦੇ ਆ, ਇਕੱਲੇ ਪੰਜਾਬ 'ਚ ਨਹੀਂ, ਇਕੱਲੇ ਦੇਸ਼ 'ਚ ਨਹੀਂ, ਮੇਰੇ ਖਿਆਲ ਦੁਨੀਆ ਦੇ ਵਿੱਚ ਇੱਕੋ ਇੱਕੋ ਸੰਸਥਾ ਹੈ ਜਿਹਦੀ ਰੋਜ਼ ਮੀਟਿੰਗ ਹੁੰਦੀ ਹੈ, ਐਸੇ ਮੰਚ ਤੇ ਮੀਟਿੰਗ ਹੁੰਦੀ ਹੈ, ਵਿਚਾਰਾਂ ਹੁੰਦੀਆਂ ਨੇ। ਵਿਚਾਰਾਂ ਕਿਹੜੀਆਂ? ਗੈਰ ਸਿਆਸੀ, ਸਿਰਫ ਤੇ ਸਿਰਫ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ। ਹੁਣ ਇੱਕ ਦੋ ਗੱਲਾਂ ਮੈਂ ਸਾਂਝੀਆਂ ਕਰਾਂ। ਡਾਕਟਰ ਮਨਜੀਤ ਸਿੰਘ ਢਿੱਲੋਂ ਬੈਠੇ ਨੇ, ਇਹ ਸਾਡੇ ਪ੍ਰਧਾਨ ਨੇ, ਪ੍ਰਧਾਨ ਤਾਂ ਭਾਵੇਂ ਹੁਣ ਬਣੇ ਨੇ, ਪਰ ਜੇ ਆਪਾਂ ਦੋ ਹਜ਼ਾਰ ਗਿਆਰਾਂ ਦੀ ਗੱਲ ਕਰੀਏ, ਦੋ ਹਜ਼ਾਰ ਗਿਆਰਾਂ ਦੇ ਵਿੱਚ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਦੇ ਵਿੱਚ ਇੰਨੇ ਇੰਨੇ ਖੱਡੇ ਸੀ।
ਮਤਲਬ ਕਿ ਫੁੱਟ ਫੁੱਟ, ਡੇਢ ਡੇਢ ਫੁੱਟ ਜਾਂ ਦੋ ਦੋ ਫੁੱਟ ਖੱਡੇ ਸੀ। ਅੰਮ੍ਰਿਤਸਰ ਤੋਂ ਕੋਈ ਚੱਲਿਆ, ਉਹਨੇ ਡੱਬਵਾਲੀ ਜਾਣਾ ਹੈ, ਗੰਗਾਨਗਰ ਤੋਂ ਚੱਲਿਆ, ਉਹਨੇ ਲੁਧਿਆਣੇ, ਚੰਡੀਗੜ੍ਹ ਜਾਣਾ ਹੈ, ਪਠਾਨਕੋਟ, ਜੰਮੂ ਜਿੱਥੇ ਵੀ ਜਾਣਾ ਹੈ। ਕੋਟਕਪੂਰੇ ਨਾਲ ਕੋਈ ਸਰੋਕਾਰ ਨਹੀਂ। ਪਰ ਕੋਟਕਪੂਰੇ ਤੋਂ ਜਦੋਂ ਗੱਡੀ ਲੰਘਦੀ ਸੀ, ਖੱਡੇ 'ਚ ਵੱਜਦੀ ਸੀ, ਤਾਂ ਡਰਾਈਵਰ ਨੂੰ ਪੁੱਛਦੇ ਸੀ ਕਿੱਥੇ ਆ ਗਏ? ਕੋਟਕਪੂਰੇ। ਤਾਂ ਕੋਟਕਪੂਰੇ ਵਾਲੇ ਸਾਨੂੰ, ਮੈਂ ਇੱਕ ਪੱਤਰਕਾਰ ਹਾਂ, ਸਾਨੂੰ ਉਹ ਲੋਕ ਗਾਲਾਂ ਕੱਢਦੇ ਸੀ ਵੀ ਇਹਨਾਂ ਲੋਕਾਂ ਨੂੰ ਵੋਟ ਪਾਉਣ ਦੀ ਜਾਂਚ ਨਹੀਂ। ਅਸੀਂ ਕਿਹਦੇ ਕੋਲ ਗਏ? ਉਸ ਵੇਲੇ ਐਮਐਲਏ ਸੀ ਰਿਪਜੀਤ ਸਿੰਘ ਬਰਾੜ, ਉਸ ਵੇਲੇ ਐਮਪੀ ਸੀ ਬੀਬੀ ਪਰਮਜੀਤ ਕੌਰ ਗੁਲਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕੋਲ, ਨਗਰ ਕੌਂਸਲ ਕੋਲ, ਕਿਹਦੇ ਕਿਹਦੇ ਕੋਲ ਨਹੀਂ ਗਿਆ, ਕਿਹੜੀ ਸਮਾਜ ਸੇਵੀ ਸੰਸਥਾ, ਕਿਹੜੀ ਧਾਰਮਿਕ ਜਥੇਬੰਦੀ। ਜਦੋਂ ਹਰ ਪਾਸੋਂ ਹੱਥ ਖੜਾ ਹੋ ਗਿਆ ਤਾਂ ਅਸੀਂ ਡਾਕਟਰ ਮਨਜੀਤ ਸਿੰਘ ਢਿੱਲੋਂ ਕੋਲ ਗਏ। ਇਹ ਐਮਡੀ ਨੇ ਬਾਬਾ ਫਰੀਦ ਕਾਲਜ ਆਫ ਨਰਸਿੰਗ ਦੇ, ਬਹੁਤ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਨਰਸਿੰਗ ਟ੍ਰੇਨਿੰਗ ਇੰਸਟੀਚਿਊਟ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਨੇ, ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਪ੍ਰਧਾਨ ਨੇ। ਅਸੀਂ ਕਿਹਾ ਇੱਕ ਇਹ ਕਿੱਡੀ ਗੱਲ ਹੈ? ਇਹਨਾਂ ਨੇ ਪੰਜ ਲੱਖ ਰੁਪਇਆ ਆਪਣੀ ਜੇਬ ਚੋਂ ਖਰਚਾ ਕਰਕੇ ਉਹ ਬੱਤੀਆਂ ਵਾਲੇ ਚੌਂਕ ਦਾ ਮੂੰਹ ਮੁਹਾਂਦਰਾ ਸਵਾਰਿਆ, ਜਿਹੜਾ ਅੱਜ ਵੀ ਉਵੇਂ ਅੱਜ ਵੀ ਉਵੇਂ ਆ। ਇਹਨਾਂ ਨੇ ਵੋਟਾਂ ਤਾਂ ਲੈਣੀਆਂ ਨਹੀਂ। ਦੂਜੀ ਗੱਲ ਆ ਗਈ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਜੀ ਸਾਡੇ ਚੇਅਰਮੈਨ ਨੇ। ਇਹਨਾਂ ਦੀ ਤਿੰਨ ਸਾਲ ਪਹਿਲਾਂ ਮੈਨੂੰ ਇੱਕ WhatsApp ਤੇ ਪੋਸਟ ਪਾਉਂਦੇ ਨੇ, ਕਹਿੰਦੇ ਯਾਰ ਆ ਜਿਹੜਾ ਬੱਚਾ ਨਾ, ਇਹ ਬੱਚੇ ਦੇ ਲੈਟਰਨ ਵਾਲੀ ਜਗ੍ਹਾ ਹੈ ਨਹੀਂ, ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਫਰੀਦਕੋਟ ਵਿਖੇ ਉਹਦਾ ਆਪਰੇਸ਼ਨ ਹੈ, ਉਹਨਾਂ ਨੇ ਪੋਸਟ ਪਾਈ ਹੈ, ਮਦਦ ਦੀ ਲੋੜ ਹੈ। ਮੈਂ ਮੁੰਡਾ ਭੇਜਣ ਲੱਗਾ, ਪੰਜਾਹ ਹਜ਼ਾਰ ਰੁਪਈਆ ਤੈਨੂੰ ਦੇ ਆਉਂਦਾ ਤੇ ਤੂੰ ਉੱਥੇ ਦੇ ਕੇ ਆਉਣਾ। ਮੈਂ ਕਿਹਾ ਠਹਿਰ ਜਾ, ਆਪਾਂ ਪਤਾ ਕਰ ਲਈਏ, ਕਿਉਂਕਿ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦਾ ਇਹ ਵੀ ਇੱਕ ਅਸੂਲ ਹੈ ਕਿ ਜਦੋਂ ਤੱਕ ਅਸੀਂ ਪੜਤਾਲ ਨਹੀਂ ਕਰਦੇ ਉਦੋਂ ਤੱਕ ਮਦਦ ਨਹੀਂ ਕਰਦੇ। ਜਦੋਂ ਪਤਾ ਕੀਤਾ ਬਿਲਕੁਲ ਕੇਸ ਜੈਨੂਅਨ ਸੀਗਾ, ਪਰ ਉੱਥੇ ਕੀ ਸੀ, ਜਿਹੜੇ ਅੱਗੋਂ ਲੱਗੇ ਹੋਏ ਸੀ ਉਹਨਾਂ ਨੇ ਘੱਟੋ ਘੱਟ ਦਸ ਬਾਰਾਂ ਲੱਖ ਰੁਪਈਆ ਇਕੱਠਾ ਕਰ ਰੱਖਿਆ ਸੀ। ਪੀੜਤ ਪਰਿਵਾਰ ਨੂੰ ਹਜ਼ਾਰ ਜਾਂ ਦੋ ਹਜ਼ਾਰ ਰੁਪਈਆ ਦਿੰਦੇ ਸੀ ਦਵਾਈਆਂ ਲਈ। ਮੈਂ ਰੋਕਤਾ, ਇਹ ਕਹਿੰਦੇ ਨਹੀਂ ਦੇਣਾ ਹੀ ਦੇਣਾ। ਮੈਂ ਕਿਹਾ ਹੋਰ ਲੋੜਵੰਦਾਂ ਨੂੰ ਦੇ ਦੀ। ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੇ ਕੁਝ ਲੜਕੀਆਂ ਦੇ ਫੀਸ ਭਰਨ ਬਾਰੇ ਤੇ ਹੋਰ ਮਾਇਕ ਸਹਾਇਤਾ ਬਾਰੇ ਉੱਥੋਂ ਦੇ ਪ੍ਰਿੰਸੀਪਲ ਨੇ ਪੋਸਟ ਪਾਈ। ਇਹ ਕਹਿੰਦੇ ਪਹਿਲਾਂ ਆਪਾਂ ਦੇ ਕੇ ਆਵਾਂਗੇ।
ਆਪ ਪਾਰਟੀ ਦੇ ਪਾਰਲੀਮੈਂਟ ਦੇ ਮੈਂਬਰ ਅਨਮੋਲ ਜੀ ਇੱਥੇ ਗੁੱਡ ਮਾਰਨਿੰਗ ਕਲੱਬ ਦੇ ਵਿੱਚ ਪਹੁੰਚਣ ਤੇ, ਭਾਵੇਂ ਮੈਂ ਮੈਂਬਰ ਹੈ ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਏ ਹੈ। ਸਾਡੇ ਇਹ ਜਥੇਬੰਦਕ ਤੌਰ ਤੇ ਜੋ ਇਹ ਗੁੱਡ ਮਾਰਨਿੰਗ ਦੇ ਕਲੱਬ ਦੇ ਮੈਂਬਰ ਹੈ, ਇਹ ਬਹੁਤ ਮਿਹਨਤ ਕਰਦੇ ਹੈ। ਜਿਹੜੀਆਂ ਮਤਲਬ ਮੁਹੱਲੇ ਦੀਆਂ ਜਾਂ ਕੋਈ ਸ਼ਹਿਰ ਦੀਆਂ ਸਮੱਸਿਆਵਾਂ ਹੈ, ਉਹ ਹਰ ਨੁਮਾਇੰਦੇ ਦੇ ਖਿਆਲ 'ਚ ਲਿਆਉਂਦੇ ਆ। ਮੈਂ ਤਾਂ ਆਪਣੀ ਇੱਕ ਸਾਡੇ ਮੁਹੱਲੇ ਦੀ ਸਮੱਸਿਆ ਹੈ, ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਸਮੱਸਿਆ ਚੱਲ ਰਹੀ ਹੈ। ਰੇਲਵੇ ਫਾਟਕ ਤੋਂ ਆਨੰਦ ਨਗਰ ਨੂੰ ਮੁੱਖ ਸੜਕ ਜਾਂਦੀ ਹੈ, ਉਹ ਤਕਰੀਬਨ ਤਿੰਨ ਵਾਰੀ ਮਿਣਤੀ ਹੋ ਚੁੱਕੀ ਹੈ। ਦੋ ਹਜ਼ਾਰ ਅਠਾਰਾਂ ਤੋਂ ਉਹ ਮਸਲਾ ਚੱਲ ਰਿਹਾ ਹੈ। ਅਸੀਂ ਸਪੀਕਰ ਸਾਹਿਬ ਦੇ ਧਿਆਨ ਦੇ ਵਿੱਚ ਵੀ ਮੇਰਾ ਖਿਆਲ ਹਰ ਪੰਜਵੇਂ, ਸੱਤਵੇਂ, ਦਸਵੇਂ, ਪੰਦਰ੍ਹਵੇਂ ਦਿਨ ਸੌ ਪੰਜਾਹ ਬੰਦੇ ਜਾਂਦੇ ਹਾਂ ਅਸੀਂ ਮੁਹੱਲੇ ਦੇ। ਉੱਥੇ ਇੱਕ ਸਕੂਲ ਵੀ ਹੈ ਬਹੁਤ ਵੱਡਾ, ਗਲੋਬਲ ਦਸ਼ਮੇਸ਼ ਸਕੂਲ, ਜਿਹਦੇ ਵਿੱਚ ਤਿੰਨ ਹਜ਼ਾਰ ਬੱਚਾ ਪੜ੍ਹਦਾ ਹੈ। ਉਹਦਾ ਜਿਹੜਾ ਰਸਤਾ ਹੈ, ਉਹਦੀਆਂ ਅਕਰੋਚਮੈਂਟਾਂ ਹੋਈਆਂ ਸੀ, ਨਜਾਇਜ਼ ਕਬਜ਼ੇ ਹੋਏ ਸੀ। ਬਹੁਤ ਸਾਰੇ ਨਜਾਇਜ਼ ਕਬਜ਼ੇ ਅਸੀਂ ਹਾਈ ਕੋਰਟ ਦੇ ਮਤਲਬ ਡਾਇਰੈਕਸ਼ਨ ਦਵਾ ਕੇ ਆਪਦੇ ਕੋਲੋਂ ਚਲੋ ਪੈਸੇ ਲਾਏ ਮੁਹੱਲੇ ਨੇ, ਕਿਸੇ ਪ੍ਰਸ਼ਾਸਨ ਨੇ ਸਾਡੀ ਗੱਲ ਨਹੀਂ।
ਨੇ ਕਰਮਜੀਤ ਅਨਮੋਲ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਉਹ ਸਾਡਾ ਰਸਤਾ ਹੈ,
ਉਹ ਹੁਣ ਫੇਰ ਦੁਬਾਰਾ ਮਤਲਬ ਮਿਣਤੀ ਹੋਈ ਹੈ, ਜਿਸ ਦੇ ਵਿੱਚ ਉਹ ਮਿਣਤੀ ਗਲਤ ਹੋ ਚੁੱਕੀ ਹੈ। ਐਸਡੀਐਮ ਸਾਹਿਬ ਨੇ ਮਿ- ਮਿਣਤੀ ਕੀਤੀ ਸੀ, ਅਸੀਂ ਆਪਦੇ ਤੌਰ ਤੇ ਹੁਣ ਮਿਣਤੀ ਕਰ ਰਹੇ ਹਾਂ। ਪਰ ਉਹ ਜਿਹੜੀ ਅਸੀਂ ਇਹ ਕਹਿੰਦੇ ਵੀ ਉਹ ਕਰੋਚਮੈਂਟ, ਉਹ ਕਿਸੇ ਕਿਸਮ ਦਾ ਅਜੇ ਸਟੇ ਨਹੀਂ, ਉਹਨੂੰ ਦੂਰ ਕਰਾਇਆ ਜਾਵੇ ਤਾਂ ਕਿ ਮੁਹੱਲੇ ਦੇ ਜਿਹੜੇ ਲੋਕ ਹੈ ਉਹ ਵਾਰ-ਵਾਰ ਮਤਲਬ ਇਸ ਉੱਥੇ ਕਈ ਵਾਰੀ ਡਿਸਪਿਊਟ ਵੀ ਹੋ ਚੁੱਕੇ, ਇਹਨਾਂ ਨੂੰ ਵੀ ਪਤਾ ਹੈ, ਮਹਿੰਦੀ ਰੱਤਾ ਸਾਹਿਬ ਨੂੰ ਵੀ।
ਕਿੰਨੀ ਆਬਾਦੀ ਹੈ ਉੱਥੇ?
ਆਬਾਦੀ ਉੱਥੇ ਪੰਜ ਸੌ ਘਰ ਹੈ ਤੇ ਦਸ਼ਮੇਸ਼ ਸਕੂਲ 'ਚ ਤਿੰਨ ਹਜ਼ਾਰ ਬੱਚਾ ਪੜ੍ਹਦਾ ਹੈ। ਉੱਥੇ ਘੱਟ ਤੋਂ ਘੱਟ ਡੇਢ ਸੌ ਵਹੀਕਲ ਹਰ ਰੋਜ਼ ਸਵੇਰ ਸ਼ਾਮ ਜਦੋਂ ਸਕੂਲ ਨੂੰ ਜਾਂਦੇ ਆਉਂਦੇ ਆ, ਉਹ ਲੰਘਦੇ ਆ।
ਕਰਮ ਸਿੰਘ ਜੀ, ਆਪਾਂ ਕਰਮਜੀਤ ਅਨਮੋਲ ਤੋਂ ਇਹਦਾ ਜਵਾਬ ਲੈ ਲਈਏ। ਉਹ ਕਹਿੰਦੇ ਤਿੰਨ ਹਜ਼ਾਰ ਸਕੂਲ ਦਾ ਬੱਚਾ ਹੈ ਤੇ ਪੰਜ ਸੌ ਘਰ ਨੇ, ਉਹਨਾਂ ਲਈ ਜਿਹੜੀ ਰੇਲਵੇ ਦੀ ਉਸਾਰੀ ਕੀਤੀ ਗਈ ਹੈ, ਕੰਧ ਉਸਾਰੀ ਗਈ ਹੈ, ਉਹਦੇ ਨਾਲ ਅੜਿੱਕਾ ਪੈ ਰਿਹਾ।
ਕੋਈ ਨਹੀਂ ਜੀ, ਆਪਾਂ ਕਰਾਂਗੇ, ਇਹਦੇ ਬਾਰੇ ਗੌਰ ਕਰਾਂਗੇ ਤੇ ਇਲੈਕਸ਼ਨਾਂ ਲੰਘ ਜਾਣ ਦਿਓ ਤੇ ਫਿਰ ਆਪਾਂ ਮਾਨ ਸਾਹਿਬ ਨਾਲ ਵੀ ਗੱਲ ਕਰਾਂਗੇ।
ਉਹ ਕਹਿੰਦੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਹੋ ਸਕਦਾ ਉਹ ਤਾਂ।
ਇਲੈਕਸ਼ਨਾਂ ਤੋਂ ਪਹਿਲਾਂ ਹੋ ਸਕਦਾ, ਆਪਾਂ ਪਹਿਲਾਂ ਕਰ ਲੈਂਦੇ ਜੀ ਗੱਲ, ਕੋਈ ਗੱਲ ਨਹੀਂ।
ਇਸ ਬਾਰੇ ਕੀ ਕਹਿਣਾ ਤੁਸੀਂ ਸਾਰਿਆਂ ਦੇ ਸਾਹਮਣੇ ਦੱਸੋ।
ਮੈਂ ਤਾਂ ਹਰ ਇੱਕ ਮੈਂ ਮੈਂ ਹਰ ਇੱਕ ਸਭਾ 'ਚ ਇਹ ਗੱਲ ਕਹਿਣਾ ਜੀ ਕਿ ਇਹ ਜਿਹੜਾ ਬਹੁਤ ਦੇਰ ਦਾ ਮੁੱਦਾ ਹੈ, ਪਹਿਲਾਂ ਕਿਉਂ ਨਹੀਂ ਹੋਇਆ?
ਨਹੀਂ, ਇਹ ਖੜੇ ਹੋ।
ਇੱਥੇ ਤੁਹਾਨੂੰ ਪਤਾ ਹੀ ਹੈ ਕਿਸੇ ਹੋਰ ਸਰਕਾਰ ਦੀਆਂ ਬੱਸਾਂ ਚੱਲਦੀਆਂ ਸੀ, ਉਹ ਤਾਂ ਕਰਕੇ ਨਹੀਂ ਹੋਇਆ, ਉਹ ਹੁਣ ਨਹੀਂ ਦਿੱਤਾ ਗਿਆ। ਠੀਕ ਹੈ ਨਾ? ਉਹ ਹੁਣ ਨਹੀਂ ਦਿੱਤਾ ਗਿਆ ਕਿਉਂਕਿ ਇੱਥੋਂ ਜੁੜਨਾ ਸੀਗਾ ਮੋਗਾ, ਅੱਗੋਂ ਰਾਜਪੁਰ ਤੋਂ ਚੰਡੀਗੜ੍ਹ। ਬੰਦਾ ਇੱਥੋਂ ਸੌ ਰੁਪਏ 'ਚ ਉੱਥੇ ਜਾ ਸਕਦਾ ਸੀ ਚੰਡੀਗੜ੍ਹ, ਵੱਧ ਤੋਂ ਵੱਧ ਜਾਂ ਪੰਜਾਹ ਜਾਂ ਸੌ, ਤੇ ਪਰ ਜੇ ਉਹ ਸੌ ਰੁਪਏ 'ਚ ਜੇ ਜਾਣ ਵਾਲਾ ਬੰਦਾ ਤੇ ਉਹ ਫਿਰ ਚਾਰ ਸੌ ਪੰਜਾਹ, ਪੰਜ ਸੌ, ਸੱਤ ਸੌ ਲਾ ਕੇ ਥੋੜਾ ਜਾਊਗਾ, ਤੇ ਉਹ ਇਸ ਕਰਕੇ ਨਹੀਂ ਹੋਇਆ ਜਿਹੜੀ ਮੇਨ।
ਜਿਹੜਾ ਦੱਸਿਆ ਮਹਿੰਦੀ ਰੱਤਾ ਸਾਹਿਬ ਨੇ ਵੀ ਪਾਰਕ ਜਿਹੜੇ ਹੈਗੇ ਇਹ ਖਤਮ ਹੋ ਰਹੇ ਹੋ ਗਏ ਆ, ਸਿਰਫ ਇੱਕ ਪਾਰਕ ਰਹਿ ਗਿਆ। ਮੇਰਾ ਸੁਝਾਅ ਇੱਕ ਤਾਂ ਜਿਹੜੀ ਜੈਤੋ ਨੂੰ ਸੜਕ ਜਾਂਦੀ, ਉਸ ਤੋਂ ਜਦੋਂ ਜੋੜੀਆਂ ਚੱਕੀਆਂ ਵਾਲੇ ਪਾਸੇ ਨੂੰ ਜਿਹੜਾ ਰਸਤੇ ਦੇ ਵਿੱਚ ਜਗ੍ਹਾ ਛੱਪੜ ਸੀਗਾ, ਉਹ ਜਗ੍ਹਾ ਵਲੀ ਵੀ ਆ, ਕੁਝ ਲੋਕਾਂ ਨੇ ਕਬਜ਼ਾ ਕਰ ਲਈ, ਲੇਕਿਨ ਜਿਹੜੀ ਬਚੀ ਆ ਉਹ ਤੇ ਵਲ ਵਲ ਕੇ ਰੱਖੀ ਵੀ ਆ। ਇੱਕ ਤਾਂ ਉੱਥੇ ਪਾਰਕ ਬਣਨਾ ਚਾਹੀਦਾ। ਦੂਜਾ ਮਾਰਕੀਟ ਕਮੇਟੀ ਦੇ ਵਿੱਚ ਜਿੱਥੇ ਸਫੇਦੇ ਲੱਗੇ ਹੋਏ ਆ, ਉਸ ਜਗ੍ਹਾ ਕਾਫੀ ਦੇਰ ਦੀ ਖਾਲੀ ਤੇ ਉੱਥੇ ਭਈਏ ਬੋਤਲਾਂ ਲੈ ਕੇ ਜਾਂਦੇ ਸੁਬਾਹ, ਉੱਥੇ ਗੰਦ ਪੈਂਦਾ ਹੈਗਾ। ਉਹਨੂੰ ਉੱਥੇ ਪਾਰਕ ਬਣ ਜੇ ਤਾਂ ਸ਼ਹਿਰ ਵਾਲਿਆਂ ਵਾਸਤੇ ਬਹੁਤ ਵਧੀਆ ਸੁਵਿਧਾ ਹੋ ਜੂਗੀ, ਕਿਉਂਕਿ ਜਗ੍ਹਾ ਖਾਲੀ ਪਈ ਹੈਗੀ ਹੈ। ਜੇ ਪਾਰਕ ਬਣ ਜੂ ਤਾਂ ਬਹੁਤ ਚੰਗੀ ਗੱਲ ਹੈ, ਸਿਹਤ ਬਹੁਤ ਜ਼ਰੂਰੀ ਹੈ।
ਬਾਕੀ ਤੁਸੀਂ ਦੱਸਦੇ ਰਹੋ ਜੀ ਸਮੇਂ ਸਮੇਂ ਤੇ। ਤੇ ਮੇਰਾ ਤਾਂ ਮੈਨੂੰ ਮੈਂ ਤਾਂ ਇਹ ਕੰਮ ਤਾਂ ਚਾਅ ਨਾਲ ਕਰਦਾ ਜੀ, ਮੇਰੀ ਪ੍ਰਾਇੋਰਟੀ ਇਸ ਕੰਮ ਨੂੰ ਹੈ, ਦਰਖਤ ਲਾਉਣੇ ਜਾਂ ਪਾਰਕ ਬਣਾਉਣੇ। ਮੈਂ ਆਪਣੇ ਪਿੰਡ ਵੀ ਸ਼ੁਰੂ ਕੀਤਾ ਹੋਇਆ ਜੀ ਇਹ ਕੰਮ, ਤੇ ਇੱਥੇ ਤਾਂ ਇਹ ਇਹ ਹੁਣ ਮੇਰਾ ਇਹੀ ਪਿੰਡ ਹੈ ਤੇ ਇੱਥੇ ਵੀ ਕਰਾਂਗੇ। ਤੁਸੀਂ ਸੁਝਾਅ ਦਿੰਦੇ ਰਹੋ, ਆਪਾਂ ਪੂਰਾ ਕਰਾਂਗੇ।
ਇੱਕ ਮੁੱਦਾ ਇੱਕ ਮੁੱਦਾ ਮੇਰਾ ਹੈਗਾ ਸਪੋਰਟਸ ਦਾ। ਕਈ ਵਾਰ ਤੁਸੀਂ ਸਪੋਰਟਸ ਦਾ ਨਹੀਂ, ਸਪੋਰਟਸ ਦੇ ਵਿੱਚ ਕੰਟਰੀਬਿਊਸ਼ਨ ਕੋਟਕਪੂਰੇ ਦੀ ਇੰਟਰਨੈਸ਼ਨਲ ਲੈਵਲ ਤੇ, ਪੰਜਾਬ ਲੈਵਲ ਤੇ ਬਹੁਤ ਵੱਡੀ ਹੈ। ਤੇ ਇਹਦਾ ਇਤਿਹਾਸ ਸੁਣੋਗੇ, Olympian, all India champion, Punjab champion, ਕੁੜੀਆਂ ਮੁੰਡੇ ਸੱਤ ਸੱਤ ਸਾਲ ਲਗਾਤਾਰ ਯੂਨੀਵਰਸਿਟੀ ਚੈਂਪੀਅਨ। ਇੱਥੇ ਇੰਡੋਰ ਵਾਸਤੇ ਸਰਕਾਰਾਂ ਤੋਂ ਪਾਸ ਕਰਾ ਕੇ ਤੇ ਅ, ਇੱਥੇ ਬਣਨਾ ਸੀ ਇੰਡੋਰ ਕੋਟਕਪੂਰੇ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਕਾਲਜ ਆ, ਉੱਥੇ ਥਾਂ ਵੀ ਸੀਗਾ, ਸਾਰੇ ਸਰਵੇ ਹੋਏ ਆ। ਉਹ ਜਦੋਂ ਮਹਾਰਾਜਾ ਸਾਹਿਬ ਹਾਰ ਗਏ, ਬਾਦਲ ਸਾਹਿਬ ਫੇਰ ਜਿੱਤ ਗਏ ਤੇ ਆ ਸਾਰਾ ਫੰਡ ਆਪਦੇ ਉਹ ਗਿੱਦੜਬਾਹੇ ਲੈ ਗਏ ਉੱਥੇ, ਤੇ ਉਹ ਵਿੱਚੇ ਰਹਿ ਗਿਆ ਕੰਮ। ਤੇ ਇਹ ਇਹ ਲਗਭਗ ਮਾਲਵੇ ਦਾ ਸੈਂਟਰਲ ਸ਼ਹਿਰ ਹੈ, ਸ਼ਹੀਦ ਭਗਤ ਸਿੰਘ ਦੇ ਨਾਂ ਤੇ ਕਾਲਜ ਆ, ਇੱਥੇ ਇੰਡੋਰ ਸਟੇਡੀਅਮ ਜ਼ਰੂਰ ਬਣਨਾ ਚਾਹੀਦਾ ਹੈ।
ਚਲੋ ਪ੍ਰਮਾਤਮਾ ਤੁਹਾਡੀ ਮਿਹਨਤ ਨੂੰ ਬੂਰ ਲਾਵੇ, ਤੁਸੀਂ ਐਮਪੀ ਬਣ ਜਾਓ। ਅਸੀਂ ਤੁਹਾਨੂੰ ਕਿਵੇਂ ਮਿਲਾਂਗੇ? ਸਾਡੇ ਹਲਕੇ 'ਚ ਤੁਹਾਡਾ ਕਿਹੜਾ ਟਿਕਾਣਾ?
ਤੁਸੀਂ ਜੱਫੀ ਪਾ ਕੇ ਮਿਲੋਗੇ।
ਕਰਮਜੀਤ ਅਨਮੋਲ ਜੀ, ਇੱਕ ਮੇਰਾ ਸਵਾਲ ਹੈ, ਮਹਿੰਦੀ ਰੱਤਾ ਜੀ ਇੱਧਰ ਕਰੋ।
ਖੜਾ ਹੋ।
ਠਹਿਰ ਜਾਓ, ਠਹਿਰ।
ਕਰਮਜੀਤ ਅਨਮੋਲ ਜੀ, ਮੇਰਾ ਤਾਂ ਸਵਾਲ ਇਹ ਹੈ, ਮੈਂ ਇੱਕ ਤੁਹਾਡੇ ਲਈ ਸ਼ੇਰ ਬੋਲਣਾ ਚਾਹਣਾ। कौन कहता है कि दोस्ती बर्बाद करती है, कौन कहता है कि दोस्ती बर्बाद करती है, निभाने वाला करमजीत अनमोल जैसा हो तो दुनिया याद याद करती है।
ਐਮਪੀ ਬਣਨ ਤੋਂ ਬਾਅਦ ਤੁਸੀਂ ਇੱਥੇ ਸਾਡੇ ਸ਼ਹਿਰ ਵਿੱਚ ਵੀ ਆਪਣਾ ਦਫ਼ਤਰ ਖੋਲੋਗੇ ਜਿੱਥੇ
ਮੈਂ ਘਰ ਲੈ ਲਿਆ ਜੀ ਇੱਥੇ।
ਦਫ਼ਤਰ ਦੇਦਾ ਇਹਨਾਂ ਨੂੰ ਪੱਕਾ।
ਮੈਂ ਘਰ ਲਿਆ ਹੋਇਆ ਮੈਂ ਘਰ ਲਿਆ ਹੋਇਆ ਜੀ ਇੱਥੇ ਢਿੱਲੋਂ ਕਲੋਨੀ 'ਚ।
ਨਹੀਂ ਸਮਝ ਆ ਰਿਹਾ
ਹਾਂਜੀ, ਹੁਣ ਬੋਲੋ।
ਲੈ ਲਿਆ ਜੀ, ਮੈਂ ਢਿੱਲੋਂ ਕਲੋਨੀ 'ਚ ਘਰ ਲਿਆ।
ਅਨਮੋਲ ਜੀ, ਸਾਡੀ ਪ੍ਰੋਬਲਮ ਪਤਾ ਕੀ ਹੈ? ਸਾਡੀ ਗੁਰੂ ਜਿਹੜੀ ਸਾਂਭ ਸੰਭਾਲ ਹੋ ਰਹੀ ਹੈ, ਸਾਡੀ ਗੁੱਡ ਮਾਰਨਿੰਗ ਕਲੱਬ ਸਾਰਾ ਖਰਚਾ ਕਰ ਰਹੀ ਹੈ ਮਾਲੀ ਵਾਸਤੇ, ਸਫਾਈ ਸੇਵਕਾਂ ਵਾਸਤੇ, ਬਾਹਰ ਜੋ ਅਸੀਂ ਬਾਥਰੂਮ ਬਣਾਏ, ਸਾਰਾ ਖਰਚਾ ਕਰਕੇ, ਪਰ ਉਸ ਬੰਦਾ ਕੋਈ ਵੀ ਸਾਨੂੰ ਸਰਕਾਰੀ ਤੌਰ ਕੋਈ ਵੀ ਸਹੂਲਤ ਨਹੀਂ ਮਿਲ ਰਹੀ। ਕੋਈ ਸਾਡਾ ਇੱਥੇ ਮੁਲਾਜ਼ਮ ਨਹੀਂ ਭੇਜਦੇ। ਅਸੀਂ ਪਤਾ ਨਹੀਂ ਕਿੰਨੇ ਕੁ ਵਾਰੀ ਉਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ, ਜਾ ਕੇ ਕਹਿ ਚੁੱਕੇ ਹਾਂ, ਸਾਡੇ ਕੋਲ ਮੁਲਾਜ਼ਮ ਪੱਕੇ ਦਿਓ ਸਾਨੂੰ ਸਫਾਈ ਵਾਸਤੇ, ਸਾਨੂੰ ਮਾਲੀ ਲਾਉਣ ਚਾਹੀਦੇ ਆ, ਕੁਛ ਵੀ ਸਾਨੂੰ ਦੇ ਨਹੀਂ ਰਹੇ ਹੋ। ਤੇ ਸਾਰਾ ਖਰਚਾ ਗੁੱਡ ਮਾਰਨਿੰਗ ਕਲੱਬ ਦੇ ਪੱਲਿਓਂ ਕਰ ਰਹੀ ਹੈ ਤੇ ਸਾਨੂੰ ਇਹ ਸਹੂਲਤਾਂ ਬਹੁਤ ਜ਼ਰੂਰੀ ਚਾਹੀਦੀ ਹੈ। ਸਾਰਾ ਸਾਡਾ ਹੱਲ ਕਰਕੇ ਜਾਓ।
ਠੀਕ ਹੈ ਜੀ, ਕਰ
ਅਨਮੋਲ ਜੀ, ਪਿਛਲੇ ਡੇਢ ਸਾਲਾਂ ਤੋਂ ਗਿਆਰਾਂ ਹਜ਼ਾਰ ਰੁਪਇਆ ਚੜੇ ਮਹੀਨੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਆਪਣੀ ਜੇਬ ਚੋਂ ਦਿੰਦੀ ਹੈ ਉਹਨਾਂ ਲਈ, ਮਾਲੀ ਲਈ ਵੀ, ਸਫਾਈ ਸੇਵਕ ਲਈ ਵੀ। ਨਗਰ ਕੌਂਸਲ ਵੱਲੋਂ ਜਾਂ ਸਥਾਨਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ।
ਬਿਲਕੁਲ ਜੀ, ਆਪਾਂ ਕਰਾਂਗੇ। ਬਾਕੀ ਮੈਂ ਸੰਧਵਾਂ ਸਾਹਿਬ ਨੂੰ ਵੀ ਇਸ ਬਾਰੇ ਦੱਸੂਗਾ ਤੇ ਭਾਜੀ ਬੈਠੇ ਨੇ।
ਹਾਂਜੀ, ਕੁਲਤਾਰ ਸਿੰਘ ਸੰਧਵਾਂ ਜੀ ਨੇ ਪੰਜ ਲੱਖ ਰੁਪਇਆ ਦੇਤਾ, ਪੰਜ ਲੱਖ ਹੁਣ ਚੋਣ ਜਾਬਤੇ ਤੋਂ ਬਾਅਦ ਕਹਿੰਦੇ ਫੇਰ ਦੇ ਦਾਂਗੇ।
ਵੈਰੀ ਗੁੱਡ
ਜੀ।
ਸਾਨੂੰ ਪੱਕਾ ਚਾਹੀਦਾ। ਤੁਸੀਂ ਐਮਪੀ, ਤੁਸੀਂ ਦਸ ਲੱਖ ਦੇ ਦੇਣਾ।
ਅਨਮੋਲ ਜੀ, ਮੈਂ ਤੁਹਾਨੂੰ ਇਹ ਕਹਿੰਦਾ ਵੀ ਠੀਕ ਹੈ, ਅਸੀਂ ਤਾਂ ਬਾਹਰ ਉੱਡ ਜਾਣਾ ਹੈ, ਅਸੀਂ ਤੁਹਾਡੇ ਇਲੈਕਸ਼ਨਾਂ ਲਈ ਆਏ ਹਾਂ, ਪਰ ਤੁਸੀਂ ਇੱਥੇ ਬੰਦਾ ਕੋਈ ਆਥੋਰਾਈਜ਼ ਕਰਕੇ ਜਾਓ ਜਿਹੜਾ ਕਿ ਸਾਡੀ ਗੁੱਡ ਮਾਰਨਿੰਗ ਨਾਲ ਸਹਿਯੋਗ ਕਰੇ। ਅਸੀਂ ਸਾਡੀ ਗੁੱਡ ਮਾਰਨਿੰਗ ਹਮੇਸ਼ਾ ਸਮਾਜ ਸੇਵਾ ਲਈ ਅੱਗੇ ਰਹਿੰਦੀ ਹੈ ਤੇ ਹਮੇਸ਼ਾ ਅੱਗੇ ਰਹੂਗੀ। ਇਹ ਮੈਂ ਵਾਅਦਾ ਗੁੱਡ ਮਾਰਨਿੰਗ ਵੱਲੋਂ ਮੈਂ ਵਾਅਦਾ ਕਰਦਾ, ਪਰ ਤੁਸੀਂ ਸਾਡੇ ਨਾਲ ਇੱਕ ਵਾਅਦਾ ਕਰੋ ਵੀ ਤੁਸੀਂ ਇੱਕ ਬੰਦਾ ਇੱਕ ਆਥੋਰਾਈਜ਼ ਕਰਕੇ ਜਾਓਗੇ।
ਹੋਣਗੇ ਜੀ, ਇੱਕ ਨਹੀਂ ਕਾਫੀ ਹੋਣਗੇ। ਬਾਕੀ ਮੈਂ ਤੁਹਾਨੂੰ ਦੱਸਦਾ ਵੀ ਮੇਰੀ ਗੁੱਡ ਮਾਰਨਿੰਗ ਵੀ ਇੱਥੇ ਹੋਇਆ ਕਰੂਗੀ।
ਸਾਨੂੰ ਵਨ ਟਾਈਮ ਦੇਣ ਲਈ ਨਾ ਪੈਸੇ ਪ੍ਰੋਪਰ ਬੰਦੇ ਹੀ ਦਿਓ, ਸਫਾਈ ਵਾਲੇ ਪੱਕੇ ਲਾ ਦਿਓ, ਗਵਰਨਮੈਂਟ ਵੱਲੋਂ ਲੱਗੇ।
ਸਰ ਗੱਲ ਸੁਣੋ, ਜੇ ਤੁਸੀਂ ਮੇਰੀ ਜ਼ਿੰਮੇਵਾਰੀ ਲਾ ਦੇਣਾ ਲਾਂਭਾ ਨਹੀਂ ਆਊ। ਚੁਟਕਲਾ ਸਰ, ਇੱਕ ਬੰਦਾ ਸਾਰੀ ਜ਼ਿੰਦਗੀ ਨਾਸਤਕ ਰਿਹਾ, ਜਦੋਂ ਅਖੀਰਲਾ ਸਮਾਂ ਆ ਗਿਆ ਉਹ ਬਿਮਾਰ ਹੋ ਗਿਆ, ਡਾਕਟਰਾਂ ਨੇ ਜਵਾਬ ਦਿੱਤਾ, ਉਹਨੂੰ ਘਰੇ ਲੈ ਗਏ। ਜਦੋਂ ਹੁਣ ਮਰਨ ਕਿਨਾਰੇ ਹੋ ਗਿਆ, ਉਹਦੀ ਘਰ ਵਾਲੀ ਕਹਿੰਦੀ ਹੈ, ਗੱਲ ਸੁਣਾ, ਤੂੰ ਸਾਰੀ ਜ਼ਿੰਦਗੀ ਗੁਰਦੁਆਰੇ ਨਹੀਂ ਗਿਆ, ਮੰਦਰ ਨਹੀਂ ਗਿਆ, ਰੱਬ ਦਾ ਨਾਂ ਨਹੀਂ ਲਿਆ, ਹੁਣ ਤਾਂ ਰੱਬ ਕੋਲੇ ਜਾਣ ਦਾ ਸਮਾਂ ਆ ਗਿਆ, ਹੁਣ ਤਾਂ ਉਹਦਾ ਨਾਂ ਲੈਣਾ। ਉਹ ਅੱਗੋਂ ਹੱਸ ਕੇ ਕਹਿੰਦਾ, ਭਗਵਾਨ ਨੇ ਹੁਣ ਕੀ ਨਾਂ ਲੈਣਾ, ਹੋਰ ਦਸ ਪੰਦਰਾਂ ਮਿੰਟਾਂ ਨੂੰ ਆਹਮਣੇ ਸਾਹਮਣੇ ਹੋ ਜਾਣਾ। ਬੁੜਾ ਮਰ ਗਿਆ। ਹੁਣ ਆਪਾਂ ਆਂਢ ਗੁਆਂਢ ਅਫਸੋਸ ਕਰਨ ਜਾਂਦੇ ਹਾਂ ਸਰ। ਉਹ ਮੇਰੇ ਵਰਗਾ ਮੁੰਡਾ ਸੀ, ਜਦੋਂ ਗਿਆ ਉਹ ਤਾਇਆ ਕਹਿੰਦਾ ਸੀ, ਤਾਏ ਦੀ ਡੈੱਡ ਬੋਡੀ ਪਈ ਆ। ਉਹ ਤਾਈ ਕਿੱਥੇ ਆ? ਤਾਈ ਮਗਰਲੇ ਕਮਰੇ 'ਚ ਫੁਲਕੇ ਛਕੀ ਜਾਂਦੀ ਆ, ਚਾਰ ਰੋਟੀਆਂ ਪਈਆਂ ਉਹਦੇ ਵਿੱਚ, ਛਕੀ। ਕਹਿੰਦਾ, ਤਾਈ ਤੈਨੂੰ ਸ਼ਰਮ ਆਉਣੀ ਚਾਹੀਦੀ, ਤਾਇਆ ਪੂਰਾ ਹੋਇਆ ਪਿਆ, ਤੂੰ ਫੁਲਕੇ ਛਕੀ। ਵੇ ਪੁੱਤ, ਆਖਰੀ ਫੁਲਕਾ ਰਹਿ ਗਿਆ, ਇਹ ਛਕ ਲੈਣ, ਫੇਰ ਤੂੰ ਆਪਦੀ ਤਾਈ ਦੀਆਂ ਚੰਗੇੜਾਂ ਵੇਖ।
ਹਾਂਜੀ, ਇੱਕ ਮਿੰਟ।
ਸਾਡੇ ਚ ਪਹੁੰਚੇ, ਮੇਰਾ ਨਾਮ ਹੈ ਜੀ ਗੁਰਚਰਨ ਸਿੰਘ ਬੱਬੂ, ਮੇਰਾ ਅਹੁਦਾ ਹੈ ਹਾਸਿਆਂ ਦੀ ਪਟਾਰੀ।
ਸਾਡੇ 'ਚ ਪਹੁੰਚੇ ਕਰਮਜੀਤ ਅਨਮੋਲ ਜੀ, ਗੁੱਡ ਮਾਰਨਿੰਗ ਕਲੱਬ ਜਿਹੜੀ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਲੱਬ ਹੈਗੀ ਹੈ ਗੈਰ ਸਿਆਸੀ ਹੈ। ਤੁਸੀਂ ਗੁੱਡ ਮਾਰਨਿੰਗ ਦੇ ਵਿੱਚ ਆਏ ਹੋ, ਗੁੱਡ ਮਾਰਨਿੰਗ ਦੇ ਨਾਲ ਮਿਲਣ ਵਾਸਤੇ ਆਏ ਹੋ, ਅਸੀਂ ਤੁਹਾਡਾ welcome ਕਰਦੇ, ਪਰ ਇਹਦੇ ਸਿਆਸਤ ਨਹੀਂ। ਦੂਜੀ ਗੱਲ ਹੈ, ਅਸੀਂ ਤੁਹਾਡੇ ਚੰਗੇਰੇ ਭਵਿੱਖ ਦੀ ਪੁਰਜੋਰ ਕਾਮਨਾ ਕਰਦੇ ਹਾਂ ਕਿ ਤੁਸੀਂ ਜਲਦੀ ਮਤਲਬ ਕਾਮਯਾਬ ਹੋਵੋ ਤੇ ਇਸ ਸਾਡੇ ਇਲਾਕੇ ਦੀ ਸੇਵਾ ਵਾਸਤੇ ਆਓ।
ਗੁੱਡ ਮਾਰਨਿੰਗ ਕਲੱਬ ਸਿਰਫ ਇਹੀ ਮੰਗ ਕਰਦੀ ਹੈ ਕਿ ਜੋ ਸੁਧਾਰ ਹੈ, ਸੁਧਾਰਾਂ ਵਾਸਤੇ ਸਾਨੂੰ ਪ੍ਰਸ਼ਾਸਨ ਨੂੰ ਵੀ ਕਹਿਣਾ ਪੈਂਦਾ, ਪਰ ਪ੍ਰਸ਼ਾਸਨ ਜਦੋਂ ਨਹੀਂ ਸੁਣਦਾ ਤਾਂ ਫਿਰ ਤੁਹਾਡੇ ਵਰਗੇ ਸਾਥੀਆਂ ਨੂੰ ਸਾਨੂੰ ਅਪਰੋਚ ਕਰਨੀ ਪੈਂਦੀ।
ਅ, ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਆਪ ਦੇ ਉਮੀਦਵਾਰ ਨੇ ਕਰਮਜੀਤ ਅਨਮੋਲ ਜੀ, ਉਹਨਾਂ ਦਾ ਅਸੀਂ ਇੱਥੇ ਗੁੱਡ ਮਾਰਨਿੰਗ ਕਲੱਬ 'ਚ ਆਉਣ ਤੇ ਸਵਾਗਤ ਕਰਦੇ ਹਾਂ। ਸਾਡੇ ਜਿਹੜੇ ਮਾਨਯੋਗ ਸਪੀਕਰ ਸਾਹਿਬ ਹੈ, ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਜੀ ਨੇ ਅੱਜ ਇੱਥੇ ਪਹੁੰਚਣਾ ਸੀ, ਪਰ ਬਹੁਤ ਹੀ ਜ਼ਰੂਰੀ ਰੁਝੇਵੇਂ ਕਰਕੇ ਉਹ ਅੱਜ ਖੁਦ ਇੱਥੇ ਹਾਜ਼ਰ ਨਹੀਂ ਹੋ ਸਕੇ। ਅੱਗੇ ਗਾਹੇ ਬਗਾਹੇ ਇੱਥੇ ਹਾਜ਼ਰ ਰਹਿੰਦੇ ਨੇ, ਸਾਡੇ ਵਿੱਚ ਹੀ ਰਹਿੰਦੇ ਨੇ ਉਹ। ਉਹਨਾਂ ਦੀ ਜਗ੍ਹਾ ਤੇ ਅ, ਸਾਡੇ ਐਡਵੋਕੇਟ ਸਾਹਿਬ ਵੀਰਿੰਦਰ ਸਿੰਘ ਸੰਧਵਾਂ ਜੀ ਇੱਥੇ ਪਹੁੰਚੇ ਨੇ। ਬਾਕੀ ਜਿਹੜੀ ਗੱਲ ਕੀਤੀ ਹੈ ਸ਼ਹਿਰ ਦੇ ਡਿਵੈਲਪਮੈਂਟ ਵਾਸਤੇ, ਇਲਾਕੇ ਡਿਵੈਲਪਮੈਂਟ ਵਾਸਤੇ, ਅਸੀਂ ਅ, ਦਿਨ ਰਾਤ ਸਾਡੀ ਟੀਮ ਹੈ ਜਿਹੜੀ ਉਹ ਹਾਜ਼ਰ ਹੈ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਅ, ਜਿਵੇਂ ਕਿ ਵਿਕਾਸ ਕਾਰਜਾਂ ਦੀ ਗੱਲ ਕਰੀਏ, ਜਦੋਂ ਤੋਂ ਆਪ ਸਰਕਾਰ ਬਣੀ ਹੈ, ਦਿਨ ਰਾਤ ਅਸੀਂ ਇਲਾਕੇ ਦੀ ਸੇਵਾ ਵਾਸਤੇ ਦਿਨ ਰਾਤ ਇੱਕ ਕੀਤਾ ਹੋਇਆ, ਸਾਡੀ ਟੀਮ ਨੇ ਕੀਤਾ ਹੋਇਆ ਹੈ। ਮਾਨਯੋਗ ਸਪੀਕਰ ਸਾਹਿਬ ਵੱਲੋਂ ਜਿੰਨਾ ਉਹਨਾਂ ਦਾ ਅਖਤਿਆਰੀ ਕੋਟਾ ਸੀਗਾ, ਉਹਦਾ ਇੱਕ ਇੱਕ ਰੁਪਈਆ ਉਹਨਾਂ ਨੇ ਅ, ਫਾਲਤੂ ਨਹੀਂ ਰੱਖਿਆ। ਉਹ ਸਾਰੇ ਦਾ ਸਾਰਾ ਫੰਡ ਸੀਗਾ ਜਿਹੜਾ ਉਹਨਾਂ ਨੇ ਉਹ ਲੋਕਾਂ ਦੇ ਵਿੱਚ ਵੰਡਿਆ।
Good good.
ਅੱਜ ਤੋਂ ਪਹਿਲਾਂ ਹੁੰਦਾ ਵੀ ਵੇਖਣ ਚ ਆਇਆ ਕਿ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਬਿਨਾਂ ਵੰਡੀਆਂ ਹੀ ਵਾਪਸ ਚਲੀਆਂ ਜਾਂਦੀਆਂ ਗਈਆਂ। ਉਹਨਾਂ ਨੇ ਜਿਹੜੀਆਂ ਜ- ਇਲਾਕੇ ਦੀਆਂ ਯੂਥ ਕਲੱਬਾਂ ਸੀਗੀਆਂ ਸਾਰੇ ਇਲਾਕੇ ਦੀਆਂ, ਉਹਨਾਂ ਨੂੰ ਤਕਰੀਬਨ ਮੇਰੇ ਖਿਆਲ 'ਚ ਕੋਈ ਕਲੱਬ ਰਿਹਾ ਨਹੀਂ ਹੋਏਗਾ ਜਿਨ੍ਹਾਂ ਨੂੰ ਉਹਨਾਂ ਨੇ ਗ੍ਰਾਂਟ ਨਹੀਂ ਦਿੱਤੀ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਇੱਥੋਂ ਦੀ ਗੁੱਡ ਮਾਰਨਿੰਗ ਕਲੱਬ ਦੀ, ਇਹਨਾਂ ਨੂੰ ਵੀ ਉਹਨਾਂ ਨੇ ਪੰਜ ਲੱਖ ਰੁਪਏ ਤੋਂ ਪਹਿਲਾਂ ਆਪਾਂ ਦੇ ਚੁੱਕੇ ਹਾਂ। ਮਾਨਯੋਗ ਸਪੀਕਰ ਸਾਹਿਬ ਵੱਲੋਂ ਪੰਜ ਲੱਖ ਰੁਪਏ ਤੋਂ ਬਾਅਦ ਜਦੋਂ ਹੁਣ ਚੋਣ ਜਾਬਤੇ ਤੋਂ ਖਾ- ਆਪਾਂ ਚਲੋ ਹੁਣ ਵਿੱਚ ਦੇ ਨਹੀਂ ਸਕਦੇ, ਜਦੋਂ ਇਸ ਤੋਂ ਬਾਅਦ ਚੋਣ ਪ੍ਰਕਿਰਿਆ ਖਤਮ ਹੋ ਗਈ, ਇਸ ਤੋਂ ਬਾਅਦ ਦਿੱਤਾ ਜਾਏਗਾ। ਇਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਅ, ਜਿਹੜੇ ਇਲਾਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀਆਂ ਪਾਣੀ ਦੀ ਸਮੱਸਿਆ ਸੀਗੀ, ਟੇਲਾਂ ਤੇ ਪਾਣੀ ਨਹੀਂ ਪਹੁੰਚਦਾ ਸੀ, ਉਹਦੇ ਵਿੱਚ ਪਾਈਪ ਲਾਈਨਾਂ ਪਾਉਣ ਵਾਸਤੇ ਲਗਭਗ ਸੱਤ ਕਰੋੜ ਤੋਂ ਉੱਤੋਂ ਦਾ ਕੰਮ ਆਪਾਂ ਹੁਣ ਤੱਕ ਕਰਵਾ ਚੁੱਕੇ ਹਾਂ ਤੇ ਤਿੰਨ ਕਰੋੜ ਦੇ ਕੰਮ ਆ ਜਿਹੜੇ ਉਹ ਪਾਸ ਹੋ ਚੁੱਕੇ ਨੇ, ਪਰ ਉਹ ਜਿਹੜੇ ਹੁਣ ਰੋਕ ਲੱਗੀ ਹੋਈ ਹੈ ਚੋਣ ਦਾ ਪੰਜ ਸਾਰਿਆਂ ਨੂੰ ਪਤਾ ਹੀ ਹੈ ਚੋਣ ਜਾਬਤੇ ਕਰਕੇ। ਦਸ ਕਰੋੜ ਦੀ ਲਾਗਤ ਨਾਲ ਉਹ ਇਲਾਕੇ ਦੇ ਪਿੰਡਾਂ ਦੇ ਲੋਕ ਉਹ ਬੇਹੱਦ ਖੁਸ਼ ਨੇ, ਜਿਨ੍ਹਾਂ ਦੇ ਖੇਤਾਂ 'ਚ ਕਦੇ ਅਜੇ ਤੱਕ ਪਾਣੀ ਨਹੀਂ ਪਹੁੰਚਿਆ ਸੀ, ਉਹ ਪਾਣੀ ਉੱਥੇ ਪਹੁੰਚਿਆ ਹੈ। ਤੇ ਇਸੇ ਤਰ੍ਹਾਂ ਹੀ ਇੱਕ ਸਾਡੇ ਜਿਹੜੇ ਹੈਗੇ ਆ ਅ, ਲਗਭਗ ਤੀਹ ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀਆਂ ਨਹਿਰਾਂ ਗਈਆਂ ਫਿੱਡੇ ਕਲਾਂ, ਫਿੱਡੇ ਖੁਰਦ, ਮਚਾਕੀ ਕਲਾਂ, ਉੱਥੋਂ ਦੇ ਜਿਹੜੇ ਪੁਲ ਸੀਗੇ ਉਹ ਉੱਨੀ ਸੌ ਸਤਵੰਜਾ ਦੇ ਬਣੇ ਹੋਏ ਸੀਗੇ, ਪੁਰਾਣੇ ਪੁਲ ਸੀ, ਭੀੜੇ ਪੁਲ ਸੀ। ਹੁਣ ਸਮੇਂ ਦੀ ਆਬਾਦੀ ਦੇ ਹਿਸਾਬ ਨਾਲ ਉੱਥੋਂ ਦੀ ਹੈਵੀ ਵਹੀਕਲ ਲੰਘਣ ਲੱਗੇ ਸੀ, ਉਹ ਬਹੁਤ ਦਿੱਕਤ ਆਉਂਦੀ ਸੀ। ਉਹਨਾਂ ਇਲਾਕਿਆਂ ਦੇ ਲੋਕ ਜਦੋਂ ਆ ਕੇ ਸਪੀਕਰ ਸਾਹਿਬ ਨੂੰ ਮਿਲੇ, ਉਹਨਾਂ ਨੇ ਗੱਲ ਕੀਤੀ, ਉਹ ਲਗਭਗ ਛੱਤੀ ਕਰੋੜ ਰੁਪਏ ਦੀ ਲਾਗਤ ਨਾਲ ਤਿੰਨ ਪੁਲ, ਉਹ ਤਿੰਨੇ ਪੁਲ ਹੁਣ ਬਣ ਜਾਂਦੇ ਨੇ। ਉਹ ਇੱਕ ਇੱਕ ਦੋ ਪੁਲਾਂ ਦਾ ਕੰਮ ਆ ਜਿਹੜਾ ਮੁਕੰਮਲ ਹੋ ਚੁੱਕਿਆ, ਬਾਕੀਆਂ ਦਾ ਹੋ ਜਾਏਗਾ। ਅ, ਇਸ ਤੋਂ ਇਲਾਵਾ ਜਿਹੜੀਆਂ ਅ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਹੈ, ਉਹਨਾਂ ਨੇ ਜਿਹੜਾ ਆਰਡੀਐਫ ਫੰਡ ਹੈ ਉਹ ਰੋਕਿਆ ਹੋਇਆ ਹੈ, ਪਰ ਇਲਾਕੇ ਦੀਆਂ ਜਿਹੜੀਆਂ ਮਾਰਕੀਟ ਕਮੇਟੀ ਦੇ ਅਧੀਨ ਸੜਕਾਂ ਆਉਂਦੀਆਂ ਸੀਗੀਆਂ, ਉਹਨਾਂ ਦੀ ਜਿਹੜੀ ਰਿਪੇਅਰ ਹੋਣ ਵਾਲੀ ਸੀ, ਖਸਤਾ ਹਾਲਤ ਸੀ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਉਹਦੇ ਵਾਸਤੇ ਚਾਰ ਕਰੋੜ ਤੇ ਛੱਤੀ ਲੱਖ ਰੁਪਇਆ ਉਹਨਾਂ ਨੇ ਐਕਸਟਰਾ ਇੰਤਜ਼ਾਮ ਕਰਕੇ ਉਹ ਜਿਹੜੀਆਂ ਲਗਭਗ ਕੋਟਕਪੂਰੇ ਹਲਕੇ ਦੀਆਂ ਬਾਰਾਂ ਸੜਕਾਂ ਨੇ, ਉਹਨਾਂ ਦਾ ਕੰਮ ਉਹ ਚੱਲ ਰਿਹਾ। ਕੋਠੇ ਵੜਿੰਗ ਹੈ, ਇੱਧਰ ਜਲਾਲਿਆਣਾ ਰੋਡ ਹੈ, ਬਾਂਦਲਟਾਣਾ ਤੇ ਹੋਰ ਪਿੰਡ ਦੇ ਲਗਭਗ ਬਾਰਾਂ ਸੜਕਾਂ ਨੇ, ਉਹਨਾਂ ਦਾ ਕੰਮ ਚੱਲ ਰਿਹਾ ਜਿਹੜਾ ਉਹ ਇਸੇ ਮਹੀਨੇ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ। ਧੰਨਵਾਦ।
ਮਾਨ ਸਾਹਿਬ ਨੇ ਇੱਕ ਮੁਲਾਜ਼ਮਾਂ ਦੀ ਦੁੱਖ ਦੀ ਰਗ ਟੋਹੀ ਸੀ ਜਿਹੜੀ ਐਨਪੀਐਸ, ਤੇ ਉਹਦੇ ਬਾਰੇ ਹੁਣ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੇ ਪੂਣੀ ਵੀ ਨਹੀਂ ਕੱਤੀ, ਵੀ ਇੱਕ ਲੈਟਰ ਵੀ ਇਸ਼ੂ ਨਹੀਂ ਹੋਈ। ਉਸ ਉਸ ਬਾਰੇ ਜ਼ਰੂਰ ਥੋੜਾ ਜਿਹਾ ਸਰਕਾਰ ਨੂੰ ਧਿਆਨ ਕਰਾਓ, ਕਿਉਂਕਿ ਮੁਲਾਜ਼ਮਾਂ ਨੇ ਦਿਲ ਖੋਲ ਕੇ ਮਦਦ ਕੀਤੀ ਸੀ ਮਾਨ ਸਾਹਿਬ ਦੀ ਉਸ ਟਾਈਮ।
ਹਾਂਜੀ।
ਹਾਂਜੀ, ਕਹਿਤਾ ਜੀ ਉਹਨਾਂ ਨੂੰ ਮੈਂ ਪੂਣੀ ਕੱਤੇ ਨਹੀਂ, ਪੂਰੇ ਪੂਰੇ ਦਾ ਪੂਰਾ ਮੋਟਾ ਰੱਖ ਦਾਂਗੇ ਉਹਨਾਂ ਕੋਲੇ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਸਥਿਤ ਮੰਚ ਤੇ ਪਹੁੰਚੇ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ। ਉਹਨਾਂ ਨੇ ਇੱਕ ਇੱਕ ਗੱਲ ਦਾ ਜਵਾਬ ਦਿੱਤਾ, ਵਿਸ਼ਵਾਸ ਦਵਾਇਆ, ਪਰ ਜਿਹੜਾ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕੀਤੇ ਜਾ ਰਹੇ ਨੇ, ਉਹ ਕਹਿੰਦੇ ਜੇਕਰ ਇੱਥੋਂ ਦੇ ਵੋਟਰ ਕਿਰਪਾ ਕਰਨਗੇ, ਮੈਨੂੰ ਸੰਸਦ ਦੇ ਵਿੱਚ ਭੇਜਣਗੇ ਤਾਂ ਦਸ ਲੱਖ ਰੁਪਈਆ ਮੈਂ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੂੰ ਦੇਵਾਂਗਾ। ਜਦੋਂ ਕੁਝ ਮੈਂਬਰਾਂ ਨੇ ਕਿਹਾ ਕਿ ਦਸ ਲੱਖ ਰੁਪਈਆ ਦਿਓਗੇ, ਉਹ ਕਹਿੰਦੇ ਤੁਸੀਂ ਬਹੁਤ ਘੱਟ ਮੰਗ ਰਹੇ ਹੋ, ਹੋ ਸਕਦਾ ਮੇਰਾ ਨਿਸ਼ਾਨਾ ਇਹ ਤੋਂ ਉੱਚਾ ਹੋਵੇ। ਪਰ ਜਿਹੜੀ ਮੇਨ ਗੱਲ ਉਹਨਾਂ ਨੇ ਕਹੀ ਹੈ, ਕਹਿੰਦੇ ਜਿਹੜਾ ਮੈਨੂੰ ਕੋਟਾ ਮਿਲਣਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਉਹ ਤਾਂ ਵੰਡਣਾ ਹੀ ਵੰਡਣਾ। ਵੈਸੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਸੀਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਇਸ ਬਾਰੇ ਬੇਨਤੀ ਕਰਾਂਗੇ ਤੇ ਕੋਟਕਪੂਰੇ ਨੂੰ ਬਹੁਤ ਵਧੀਆ ਬਣਾ ਦਾਂਗੇ। ਇੱਕ ਵਾਰੀ ਫਿਰ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਕਰਮਜੀਤ ਸਿੰਘ ਅਨਮੋਲ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।